ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਸਰਕਾਰ ਵੱਲੋਂ ਕੀਤੀਆਂ ਹੋਈਆਂ ਸਾਰੀਆਂ ਗਰੰਟੀਆਂ ਨੂੰ ਪੂਰਾ ਕੀਤਾ ਗਿਆ। ਇੱਕ ਗਰੰਟੀ ਜਿਸ ਦੇ ਉੱਪਰ Punjab ਸਰਕਾਰ ਨੂੰ ਵਾਰ-ਵਾਰ ਪੁੱਛਿਆ ਜਾ ਰਿਹਾ ਸੀ, ਔਰਤਾਂ ਨਾਲ ਕੀਤਾ ਹੋਇਆ ਵਾਅਦਾ 1100 ਰੁਪਇਆ, ਉਸ ਨੂੰ ਵੀ Punjab ਸਰਕਾਰ ਨੇ ਅੱਜ ਮਨਜ਼ੂਰੀ ਦੇ ਦਿੱਤੀ। Punjab ਸਰਕਾਰ ਦੇ ਵੱਲੋਂ ਜੋ 1100 ਰੁਪਈਆ ਬਹੁਤ ਜਲਦੀ ਔਰਤਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ, ਜੋ ਟਰੋ ਪਾਲਿਸੀ ਯੋਜਨਾ। ਇਸ ਦੇ ਤਹਿਤ 1100 ਰੁਪਈਆ ਔਰਤਾਂ ਦੇ ਖਾਤਿਆਂ ਵਿੱਚ ਪਹਿਲੀ ਕਿਸ਼ਤ ਆਵੇਗੀ। ਕਦੋਂ ਤੋਂ ਆ ਰਹੀ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਕੋਈ ਵੀ ਇਸ ਯੋਜਨਾ ਤੋਂ, ਇਸ ਲਾਭ ਤੋਂ ਵਾਂਝਾ ਨਾ ਰਵੇ। ਹਰੇਕ ਦੇ ਖਾਤੇ ਦੇ ਵਿੱਚ 1100 ਰੁਪਈਆ ਆਵੇਗਾ। ਉਹ ਕਿਵੇਂ ਆਵੇਗਾ, ਉਹ ਤੁਹਾਨੂੰ ਕਿੱਥੇ ਜਾ ਕੇ ਆਪਣੇ ਖਾਤੇ ਦੇ ਬਾਰੇ ਜੋ ਫਾਰਮ ਭਰਨੇ ਪੈਣਗੇ, ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸੋ Punjab ਸਰਕਾਰ ਦੇ ਵੱਲੋਂ ਜਦੋਂ 2022 ਦੇ ਵਿੱਚ ਔਰਤਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਬਣਨ ਤੋਂ ਬਾਅਦ ਬਹੁਤ ਜਲਦੀ ਅਸੀਂ ਤੁਹਾਡੇ ਖਾਤਿਆਂ ਦੇ ਵਿੱਚ 11-1100 ਰੁਪਈਆ ਪਾਉਣਾ ਸ਼ੁਰੂ ਕਰ ਦਿਆਂਗੇ। 3 ਸਾਲ ਬੀਤ ਗਏ, Punjab ਦੇ ਕੋਲ ਬਜਟ ਨਹੀਂ ਸੀ, ਜਿਸ ਦੇ ਕਾਰਨ ਇਹ ਸਮਾਂ ਲੰਘਿਆ। ਪਰ Punjab ਸਰਕਾਰ ਕੋਸ਼ਿਸ਼ ਕਰ ਰਹੀ ਸੀ ਕਿ ਇਹ ਵਾਅਦਾ ਅਸੀਂ ਕਿਵੇਂ ਪੂਰਾ ਕਰੀਏ। ਔਰਤਾਂ ਨੂੰ 1100 ਰੁਪਈਆ ਦੇਣ ਦਾ ਜੋ ਅਸੀਂ ਐਲਾਨ ਕੀਤਾ ਸੀ, ਜਿੱਥੇ ਦਿੱਲੀ ਦੇ ਵਿੱਚ ਵੀ ਸਾਨੂੰ ਇਹਦਾ ਘਾਟਾ ਪਿਆ। ਹੁਣ Punjab ਵਿੱਚ 2027 ਦਾ ਇਲੈਕਸ਼ਨ ਆਉਣਾ ਹੈ, ਉਸ ਤੋਂ ਪਹਿਲਾਂ ਜੇਕਰ ਇਹ ਵਾਅਦਾ ਪੂਰਾ ਨਹੀਂ ਕੀਤਾ ਜਾਂਦਾ ਤਾਂ Punjab ਵਿੱਚ ਔਰਤਾਂ ਨੇ ਤੇ ਵਿਰੋਧੀ ਪਾਰਟੀਆਂ ਨੇ ਸਾਨੂੰ ਘੇਰਨਾ ਹੈ, ਜਿਸ ਕਾਰਨ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਮਨਜ਼ੂਰੀ ਦਿੱਤੀ ਹੈ। ਸੋ ਬੁੱਧਵਾਰ ਦਾ ਦਿਨ Punjab ਦੇ ਸ਼ਹਿਰੀ ਵਿਕਾਸ ਅਤੇ ਵਿਭਾਗ ਦੇ ਅਧਿਕਾਰੀਆਂ ਨਾਲ ਜੋ ਮੀਟਿੰਗਾਂ ਕੀਤੀਆਂ ਗਈਆਂ, ਜਾਣਕਾਰੀ ਦੇ ਅਨੁਸਾਰ ਐਰੋ ਸਿਟੀ ਦੇ 7 ਸੈਕਟਰਾਂ ਦੀ ਬਸਤੀ ਲਈ ਪਿਛਲੇ 1.5 ਸਾਲ ਤੋਂ ਲਟਕੀ ਫਾਈਲ ਨੂੰ ਕਲੀਅਰ ਕਰਨ ਲਈ Punjab ਸਰਕਾਰ ਨੇ ਜੋ ਦੁਬਾਰਾ ਫਾਈਲ ਲੈ ਕੇ ਆਏ, ਉਹਨਾਂ ਦੇ ਉੱਪਰ ਕਾਰਵਾਈ ਕੀਤੀ। ਮੁੱਖ ਮੰਤਰੀ ਨੇ ਸਾਰੇ ਅਧਿਕਾਰੀਆਂ ਨੂੰ ਸਖਤੀ ਨਾਲ ਜੋ ਇਹ ਕਿਹਾ ਕਿ ਕੁਝ ਸਮੇਂ ਬਾਅਦ ਉਹਨਾਂ ਨੇ ਅਧਿਕਾਰੀਆਂ ਨੂੰ ਬੁਲਾਇਆ ਅਤੇ 17,000 ਕਰੋੜ ਰੁਪਏ ਦੀ ਲਾਗਤ ਵਾਲੀ ਐਟਰੋਪੋਲਿਸੀ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਵਿੱਚੋਂ ਜਿਹੜਾ ਕਿ ਅਗਲੇ 1.5 ਸਾਲ ਵਿੱਚ 5000 ਕਰੋੜ ਰੁਪਏ ਇਕੱਠੇ ਕਰਨ ਦਾ ਰਸਤਾ ਸਾਫ਼ ਹੋ ਗਿਆ ਹੈ, ਜਿਸ ਨਾਲ ਔਰਤਾਂ ਨੂੰ 1100 ਰੁਪਈਆ ਦੇਣ ਦਾ ਵਾਅਦਾ ਪੂਰਾ ਕੀਤਾ ਜਾ ਸਕਦਾ ਹੈ। ਸੋ ਮੋਹਾਲੀ ਦੇ ਏਰੀਆ ਡਿਵੈਲਪਮੈਂਟ ਅਥਾਰਟੀ ਦੀ ਇਹ ਆਵਾਸ ਯੋਜਨਾ ਪਹਿਲਾਂ ਤੋਂ ਹੀ ਬਣੇ ਤਿੰਨ ਵੱਡੇ 6 ਬਲਾਕਾਂ ਨੂੰ ਬਣਾਉਣ ਦੀ ਯੋਜਨਾ ਹੈ। ਇਸ ਲਈ 3400 ਏਕੜ ਜ਼ਮੀਨ ਲੈਂਡ ਜਿਹੜੀ ਐਕਵਾਇਰ ਕੀਤੀ ਜਾਵੇਗੀ ਤੇ ਹਾਊਸਿੰਗ ਵਿਭਾਗ ਦੇ ਸਾਬਕਾ ਪ੍ਰਧਾਨ ਸਕੱਤਰ ਵਿੰਨੀ ਮਹਾਜਨ ਦੇ ਸਮੇਂ ਇਸ ਪ੍ਰੋਜੈਕਟ ਦੀ ਰੂਪਰੇਖਾ ਤਿਆਰ ਕੀਤੀ ਗਈ ਸੀ, ਪਰ ਵਿੰਨੀ ਮਹਾਜਨ ਬਹੁਤ ਜਲਦੀ ਆਪਣੇ ਇਸ ਅਹੁਦੇ ਤੋਂ ਜਿਹੜੇ ਕਿ ਰਿਟਾਇਰ ਹੋ ਗਏ ਸੀ। ਉਸ ਯੋਜਨਾ ਦੇ ਤਹਿਤ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੋਂ ਬਾਹਰ ਨਿਕਲਣ ਦੇ ਐਰੋ ਸਿਟੀ ਵੱਲ ਜਾਣ ਵਾਲੀ ਸੜਕ ਤੇ ਤਿੰਨ ਬਲਾਕ ਪਹਿਲਾਂ ਹੀ ਬਣ ਚੁੱਕੇ ਹਨ ਤੇ ਹੁਣ ਅਗਲੇ A, B, C, D, E, F, G, H ਤੇ I block ਬਣਨ ਵਾਲੇ ਹਨ। ਬਲਾਕ ਹਰੇਕ ਦੇ ਵਿੱਚੋਂ 800 ਏਕੜ ਜਿਹੜੇ ਕਿ ਜ਼ਮੀਨ ਦੇ ਵਿੱਚ ਬਣਾਇਆ ਜਾਵੇਗਾ, ਜੋ ਮੋਹਾਲੀ ਦੇ ਆਮ ਸੈਕਟਰਾਂ ਨਾਲੋਂ ਦੋ ਗੁਣਾ ਵੱਡਾ ਹੋਵੇਗਾ। ਦਿਲਚਸਪ ਗੱਲ ਇਹ ਕਿ ਬਲਾਕ ਦੇ ਵਿੱਚ ਅਮਰੂਦ ਘੁਟਾਲੇ ਕਾਰਨ ਵਿਕਾਸ ਦਾ ਕੰਮ ਰੁਕ ਗਿਆ ਸੀ, ਜੋ ਕਿ ਇੱਕ ਡਿਪਟੀ ਕਮਿਸ਼ਨਰ ਦੀ ਪਤਨੀ ਦੇ ਵੱਲੋਂ ਇਹ ਅਮਰੂਦ ਘੁਟਾਲਾ ਕੀਤਾ ਗਿਆ ਸੀ ਮੋਹਾਲੀ ਦੇ ਵਿੱਚ। ਸੋ ਜਿਸ ਨਾਲ ਜੁੜੇ ਕੇਸ ਦੇ ਅਦਾਲਤ ਵਿਚਕਾਰ ਅਧੀਨ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਫਾਈਲ ਦੇ ਉੱਪਰ ਹਸਤਾਖਰ ਕਰਨ ਲਈ ਬਾਕੀ ਬਲਾਕਾਂ ਦੇ ਬਣਨ ਦਾ ਰਸਤਾ ਸਾਫ਼ ਹੋ ਗਿਆ ਹੈ, ਜੋ ਕਿ ਇੱਕ ਬਲਾਕ ਨੂੰ ਛੱਡ ਕੇ ਬਾਕੀ ਬਲਾਕ ਉਹ ਤਿਆਰ ਕਰ ਲੈਣੇ ਚਾਹੀਦੇ ਨੇ, ਜੋ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੋਲ ਜਿਹੜਾ ਪੈਸਾ ਆ ਸਕੇ। ਔਰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਹਾਊਸਿੰਗ ਵਿਭਾਗ ਦੇ ਅਧਿਕਾਰੀਆਂ ਦੀ ਇੱਕ ਬੈਠਕ ਵੀ ਬੁਲਾਈ ਸੀ, ਤਾਂ ਜੋ ਪੰਜਾਬ ਦੇ ਵਿੱਚ ਇਹ ਪ੍ਰੋਜੈਕਟ ਬਣਾਇਆ ਜਾ ਸਕੇ, ਜਿਸ ਨਾਲ ਸਰਕਾਰੀ ਖਜ਼ਾਨੇ ਨੂੰ ਪੈਸਾ ਮਿਲ ਸਕੇ ਤੇ ਸਰਕਾਰੀ ਖਜ਼ਾਨੇ ਵਿੱਚ ਉਹ ਪੈਸਾ ਲੋਕਾਂ ਦੀ ਭਲਾਈ ਤੇ ਲੱਗ ਸਕੇ। ਸੋ ਇਸ ਪ੍ਰੋਜੈਕਟ ਨਾਲ ਸਰਕਾਰ ਨੂੰ ਲੈਂਡ ਪੂਲਿੰਗ ਦੇ ਜ਼ਰੀਏ 3400 ਏਕੜ ਜ਼ਮੀਨ ਐਕਵਾਇਰ ਕਰਨ ਲਈ ਜੋ ਇਹ ਯੋਜਨਾ ਤਿਆਰ ਕੀਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਲੈਂਡ ਪੂਲਿੰਗ ਵਿੱਚ ਜ਼ਮੀਨ ਮਾਲਕਾਂ ਨੂੰ ਉਹਨਾਂ ਦੇ ਜ਼ਮੀਨ ਦੇ ਬਦਲੇ ਵਿੱਚ ਆਵਾਸੀ ਪ੍ਰੋਜੈਕਟ ਵਿੱਚ ਪਲਾਟ ਦਿੱਤੇ ਜਾਣਗੇ ਅਤੇ ਇਹ ਪਲਾਟ ਥਾਣੀ 5000 ਕਰੋੜ ਰੁਪਈਆ ਸਾਲਾਨਾ ਮਾਲੀਆ ਇਕੱਠਾ ਹੋਵੇਗਾ, ਜੋ ਔਰਤਾਂ ਨੂੰ 1100 ਰੁਪਈਆ ਦੇਣ ਦਾ ਵਾਅਦਾ ਪੂਰਾ ਹੋਵੇਗਾ। ਉਹ ਔਰਤਾਂ ਦੇ ਖਾਤਿਆਂ ਵਿੱਚ ਬਹੁਤ ਜਲਦੀ 11-1100 ਰੁਪਈਆ ਪਾਉਣ ਦੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਮੁੱਖ ਮੰਤਰੀ ਭਗਵੰਤ ਮਾਨ ਨੇ।